ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਮਹਿਤਾਬ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਹੀ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ।
ਜੀ ਸੋ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਮਨਾਇਆ ਜਾ ਰਿਹਾ। ਸਰਕਾਰ ਨੇ ਵੱਡਾ ਉਪਰਾਲਾ ਕੀਤਾ ਸੀ ਤੇ ਐਸਜੀਪੀਸੀ ਵੀ ਆਪਣੇ ਪੱਧਰ ਦੇ ਉੱਤੇ ਮਨਾ ਰਹੀ ਸੀ ਤੇ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ। ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਵੱਡੇ ਇਲਜ਼ਾਮ ਕੇਂਦਰ ਦੇ ਉੱਤੇ ਲਗਾਏ ਜਾਂਦੇ ਨੇ, ਗੁਰਦੁਆਰਿਆਂ ਨੂੰ ਲੈ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ, ਤੇ ਅੱਜ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹਰਿਆਣੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਉੱਤੇ ਕਬਜ਼ਾ ਕਿਹਦਾ? ਹਰਿਆਣਾ ਸਰਕਾਰ ਦਾ। ਕਹਿੰਦੇ ਕੇਂਦਰ ਨੇ ਬੜੀ ਵੱਡੀ ਚਾਲ ਖੇਲੀ, ਆਪਣਾ ਜੱਜ ਬਿਠਾਇਆ ਤੇ ਫੈਸਲਾ ਹਰਿਆਣਾ ਦੇ ਹੱਕ ਦੇ ਵਿੱਚ ਕਰਵਾਤਾ, ਆਪਣੇ ਤੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹ ਟੁੱਟ ਗਈ। ਤੇ ਦੂਜੇ ਪਾਸੇ ਜਿਹੜੀ ਉਹਨੇ ਵੱਡੀ ਗੱਲ ਕੀਤੀ, ਉਹਨਾਂ ਕਿਹਾ ਕਿ ਐਸਜੀਪੀਸੀ ਦੇ ਉੱਤੇ ਵੀ ਕਬਜ਼ਾ ਕਰਨ ਆਏ ਸੀ, ਪਰ ਆਪਣੇ ਮੈਂਬਰ, ਆਪਣੇ ਪ੍ਰਧਾਨ ਪੂਰੇ ਤਕੜੇ ਸੀਗੇ ਜੀ। ਅੰਗਰੇਜ਼ਾਂ ਨੇ ਵੀ ਕੋਸ਼ਿਸ਼ ਕੀਤੀ ਸੀ ਐਸਜੀਪੀਸੀ ਨੂੰ ਕਰਨ ਦੀ, ਪਰ ਕੁਝ ਨਾ ਕਰ ਸਕੇ। ਸੁਖਬੀਰ ਬਾਦਲ ਦੇ ਵੱਡੇ ਇਲਜ਼ਾਮ ਕੇਂਦਰ ਸਰਕਾਰ ਦੇ ਉੱਤੇ ਲਗਾਏ ਨੇ। ਉਹਨਾਂ ਕਿਹਾ ਕਿ ਸਾਨੂੰ ਇਕਜੁੱਟਤਾ ਹੋਣ ਦੀ ਲੋੜ ਹੈ, ਕਿਉਂਕਿ ਕੇਂਦਰ ਕਮੀਆਂ ਲੱਭਦਾ ਆਪਣੇ 'ਚ ਵੀ ਕਮਜ਼ੋਰੀ ਕਿੱਥੇ ਹੈ। ਕਹਿੰਦੇ ਗੁਰੂ ਘਰਾਂ ਦੇ ਉੱਤੇ ਕਬਜ਼ਾ ਕਰ ਲਓ, ਇਹ ਆਪੇ ਪਿੱਛੇ ਹੋ ਜਾਣਗੇ ਜੀ।
ਜੀ, ਇਹ ਬਹੁਤ ਵੱਡਾ ਬਿਆਨ ਹੈ ਮੇਰੇ ਹਿਸਾਬ ਨਾਲ, ਜਿਹੜਾ ਉਹਨਾਂ ਨੇ ਇਹ ਕਿਹਾ ਹੈਗਾ ਵੀ ਜੱਜ ਵੀ ਆਪਣੇ ਹਿਸਾਬ ਦਾ ਬਿਠਾਤਾ ਹੈ ਜੀ ਤੇ ਆਪਣੇ ਹਿਸਾਬ ਨਾਲ ਫੈਸਲਾ ਲੈ ਲਿਆ। ਇਹ ਇਹ ਉਹਨਾਂ ਦਾ ਵੱਡਾ ਬਿਆਨ ਹੈਗਾ ਤੇ ਇਹਦਾ ਜਵਾਬ ਸ਼ਾਇਦ ਅਗਲੇ ਦਿਨਾਂ ਦੇ ਵਿੱਚ ਜਾਂ ਅੱਜ ਸ਼ਾਮ ਤੱਕ ਹੀ ਕਿਤੇ ਸੈਂਟਰ ਗਵਰਨਮੈਂਟ ਦੇ ਕਿਸੇ ਪ੍ਰਤੀਨਿਧੀ ਵੱਲੋਂ ਮਿਲਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕਰ ਸਕਦੇ ਅਸੀਂ। ਤੇ ਉਧਰ ਜਿਹੜੇ ਹੈਗੇ ਆ ਭਗਵੰਤ ਸਿੰਘ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਐਲਾਨ ਕੀਤਾ ਹੈ ਕਿ ਇੱਕ ਵਿਸ਼ਵ ਪੱਧਰੀ ਯੂਨੀਵਰਸਿਟੀ ਬਣਾਈ ਜਾਏਗੀ, ਸਥਾਪਿਤ ਹੋਵੇਗੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ। ਇਹ ਵੱਡਾ ਐਲਾਨ ਕੀਤਾ ਉਹਨਾਂ ਨੇ। ਤੇ ਦੂਜੇ ਤਿੰਨ ਸ਼ਹਿਰ ਜਿਹੜੇ ਸ੍ਰੀ ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਇਹ ਤਿੰਨੇ ਥਾਵਾਂ ਦੇ ਉੱਪਰ ਜਿਹੜੀ ਹੈ ਟਰਾਂਸਪੋਰਟ ਫ੍ਰੀ ਕਰ ਦਿੱਤੀ ਗਈ ਹੈ। ਜਿਹੜੀਆਂ ਮਿੰਨੀ ਬੱਸਾਂ ਤੇ ਜਿਹੜਾ ਈ ਰਿਕਸ਼ਾ, ਇਹ ਫ੍ਰੀ ਚੱਲਣਗੇ ਜੀ ਇਹ। ਤੇ ਇਹ ਇਹ ਬਹੁਤ ਵੱਡੇ ਵੱਡੇ ਐਲਾਨ ਜਿਹੜੇ ਹੈਗੇ ਅੱਜ ਕੀਤੇ ਗਏ ਨੇ। ਇਸ ਤੋਂ ਪਹਿਲਾਂ ਜਿਹੜਾ ਸੋਮਵਾਰ ਦੀ ਜਿਹੜੀ ਮੰਗਲਵਾਰ ਨੂੰ ਜਿਹੜਾ ਹੋਇਆ ਸੀਗਾ, ਸੋਮਵਾਰ ਦੀ ਸ਼ਾਮ ਨੂੰ ਜਿਹੜਾ ਹੋਇਆ ਸੀ ਵਿਸ਼ੇਸ਼ ਸੈਸ਼ਨ, ਉਹਦੇ ਵਿੱਚ ਜਿਹੜੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਹੈਗੀ ਗੂੰਜ ਸੁਣਾਈ ਦਿੱਤੀ। ਚੰਡੀਗੜ੍ਹ ਦਾ ਜਿਹੜਾ ਮੁੱਦਾ ਸੀ, ਸੈਂਟਰ ਗਵਰਨਮੈਂਟ ਨੇ ਕਿਹਾ ਸੀਗਾ ਵੀ ਇਸ ਨੂੰ ਅਸੀਂ ਇੱਕ ਸੌ ਇਕੱਤੀ ਜਿਹੜਾ ਹੈਗਾ ਉਹ 'ਚ ਸੋਧ ਕਰਾਂਗੇ ਤਾਂ ਜਿਹੜਾ ਸੰਵਿਧਾਨ ਦੀ ਧਾਰਾ, ਤੇ ਨਾਲ ਜਿਹੜਾ ਸੀਗਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਸੀਗਾ, ਉੱਥੇ ਸੈਨੇਟ ਚੋਣਾਂ ਜਿਹੜੀਆਂ ਸੈਨੇਟ ਭੰਗ ਕਰ ਦਿੱਤੀ ਗਈ ਸੀ, ਸਾਰਾ ਕੁਝ ਹੋ ਗਿਆ ਸੀ ਤੇ ਉਹ ਮੁੱਦਾ ਵੀ ਉੱਥੇ ਗੂੰਜਿਆ ਜੀ ਇਹਦੇ ਵਿੱਚ। ਜਦ ਕਿ ਜਿਹੜੇ ਹਰਪਾਲ ਸਿੰਘ ਚੀਮਾ ਜੀ ਨੇ ਇਹ ਕਿਹਾ ਵੀ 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 ਇਹ ਜਿਹੜੇ ਮੁੱਦੇ ਨੇ ਸਿਆਸੀ ਇੱਥੇ ਨਾ ਉਠਾਏ ਜਾਣ, ਪਰ ਫਿਰ ਵੀ ਉਹ ਉੱਥੇ ਸਿਆਸੀ ਮੁੱਦੇ ਉੱਠਦੇ ਰਹੇ ਜੀ।
ਜੀ। ਸੋ ਗੱਲ ਕਰਾਂਗੇ ਜੀ ਪ੍ਰਗਟ ਸਿੰਘ ਉਹਨਾਂ ਦੀ, ਜੋ ਕਿ ਕਾਂਗਰਸ ਦੇ ਵਿਧਾਇਕ ਨੇ, ਤਾਂ ਉਹਨਾਂ ਵੱਲੋਂ ਇੱਕ ਵੱਡਾ ਗੱਲ ਕਹਿ ਦਿੱਤੀ ਗਈ ਹੈ, ਜਿੱਥੇ ਤਿੰਨ ਪਵਿੱਤਰ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਪਵਿੱਤਰ ਦਰਜਾ ਦਿੱਤਾ ਗਿਆ, ਪਰ ਪ੍ਰਗਟ ਸਿੰਘ ਉਹਨਾਂ ਦਾ ਕਹਿਣਾ ਤਖਤਾਂ ਦੇ ਗਲਿਆਰਿਆਂ ਵਿੱਚ ਤਾਂ ਪਹਿਲਾਂ ਹੀ ਇਹ ਪਵਿੱਤਰ ਨੇ ਜੀ।
ਜੀ ਹਾਂਜੀ, ਬਿਲਕੁਲ, ਇਹ ਸਿਆਸੀ ਬਿਆਨ ਵੀ ਹੈਗਾ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਦੇਖੋ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਓਲੰਪੀਅਨ ਹਾਕੀ ਦੇ ਜਿਹੜੇ ਰਹੇ ਨੇ ਤੇ ਸਾਰੇ ਉਹਨਾਂ ਦੀ ਕਦਰ ਕਰਦੇ ਨੇ, ਤੇ ਜਲੰਧਰ ਕੈਂਟ ਤੋਂ ਜਿਹੜੇ ਹੈਗੇ ਆ ਵਿਧਾਇਕ ਵੀ ਹੈਗੇ ਆ, ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਜਿਹੜਾ ਉਹਨਾਂ ਨੇ ਕਿਹਾ ਹੈਗਾ ਵੀ ਇਹ ਤਾਂ ਪਹਿਲਾਂ ਹੀ ਜਿਹੜੇ ਸਤਿਕਾਰਯੋਗ ਹੁੰਦੇ ਆ ਤੇ ਪਵਿੱਤਰ ਹੀ ਨੇ, ਤੇ ਇਹ ਗੱਲ ਉਹਨਾਂ ਦਾ ਸਿਆਸੀ ਬਿਆਨ ਹੈਗਾ ਜੀ। ਇਹਦੇ ਉੱਪਰ ਤੇ ਆਪਾਂ ਮੈਨੂੰ ਲੱਗਦਾ ਬਹੁਤੀ ਟਿੱਪਣੀ ਨਾ ਕਰੀਏ ਤੇ ਅੱਗੇ ਚੱਲੀਏ ਜੀ।
ਜੀ। ਸੋ ਗੱਲਬਾਤ ਕਰਾਂਗੇ ਜੀ ਸੰਯੁਕਤ ਕਿਸਾਨ ਮੋਰਚੇ ਨੂੰ ਲੈ ਕੇ। ਕੱਲ ਚੰਡੀਗੜ੍ਹ ਦੇ ਵਿੱਚ ਇੱਕ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ ਕਿਸਾਨ ਜੀ। ਹਾਲਾਂਕਿ ਜਦੋਂ ਜਦੋਂ ਕਿਸਾਨਾਂ ਨੇ ਕਾਲ ਦਿੱਤੀ ਹੈ ਨਾ ਚੰਡੀਗੜ੍ਹ ਦੇ ਵਿੱਚ ਇਕੱਠ ਨੂੰ ਲੈ ਕੇ, ਤਾਂ ਪ੍ਰਸ਼ਾਸਨ ਅਲਰਟ ਹੋ ਜਾਂਦਾ ਜੀ, ਤੇ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਜਾਂਦੀ ਹੈ, ਲੀਡਰਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ, ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ, ਪੰਜਾਬ ਤੇ ਚੰਡੀਗੜ੍ਹ ਦੇ ਵਿਚਾਲੇ, ਹਰਿਆਣੇ ਵਿਚਾਲੇ ਕਰ ਦਿੱਤੀ ਜਾਂਦੀ ਹੈ, ਕਿਉਂਕਿ ਪੰਜ ਸਾਲ ਨਾ ਪੂਰੇ ਹੋ ਗਏ ਜੀ ਕਿਸਾਨ ਅੰਦੋਲਨ ਨੂੰ ਲੈ ਕੇ।
ਜੀ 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 ਜੀ।
ਜੋ ਕੇਂਦਰ ਸਰਕਾਰ ਤਿੰਨ ਕਾਲੇ ਕਾਨੂੰਨ ਬਿੱਲ ਲੈ ਕੇ ਆਉਣ ਵਾਲੀ ਸੀਗੀ ਤਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਹਾਲਾਂਕਿ ਕੇਂਦਰ ਪਿੱਛੇ ਹਟੀ ਸੀਗੀ, ਪਰ ਕੱਲ ਕਿਸਾਨਾਂ ਵੱਲੋਂ ਬਹਿ ਕੇ ਮੰਥਨ ਕੀਤਾ ਜਾਵੇਗਾ ਵੀ ਪੰਜਾਬ ਸਰਕਾਰ ਨੂੰ ਪੱਤਰ ਦੇਣਗੇ। ਸਾਡੀ ਹਰਿੰਦਰ ਸਿੰਘ ਲੱਖੋਵਾਲ ਨਾਲ ਗੱਲ ਹੋਈ ਸੀ, ਜੋ ਕਿਸਾਨ ਲੀਡਰ ਨੇ ਜੀ, ਉਹ ਕਹਿੰਦੇ ਅਸੀਂ ਪੰਜਾਬ ਸਰਕਾਰ ਨੂੰ ਵੀ ਪੱਤਰ ਦੇਵਾਂਗੇ ਤੇ ਕੇਂਦਰ ਸਰਕਾਰ ਨੂੰ ਪੱਤਰ ਦੇਵਾਂਗੇ।
ਜੀ ਜੀ ਜੀ
ਇੱਕ ਵੱਡਾ ਇਕੱਠ ਸੱਦਿਆ ਚੰਡੀਗੜ੍ਹ ਦੇ ਵਿੱਚ।
ਹਾਂਜੀ ਹਾਂਜੀ। ਤੇ ਇਸ ਵਾਰ ਜਿਹੜਾ ਹੈਗਾ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਥੋੜ੍ਹਾ ਜਿਹਾ ਹਟ ਕੇ ਉਹ ਸੋਚਿਆ ਹੈਗਾ, ਉਹਨਾਂ ਨੇ ਐਤਕੀ ਬੈਰੀਕੇਡ ਨਹੀਂ ਲਾਉਣੇ ਹੈਗੇ।
ਜੀ। ਹੂੰ
ਉਹ ਉਹਨਾਂ ਵਾਸਤੇ ਤਰਤਾਲੀ ਸੈਕਟਰ ਜਿਹੜਾ ਹੈਗਾ ਜੀ ਉੱਥੇ ਉੱਥੇ ਹਾਂ ਉੱਥੇ ਜਿਹੜਾ ਸੈੱਟ ਕਰ ਦਿੱਤਾ ਵੀ ਉੱਥੇ ਕਿਸਾਨ ਆਪਣਾ ਸ਼ਾਂਤੀਪੂਰਨ ਢੰਗ ਨਾਲ ਮੁਜ਼ਾਹਰਾ ਕਰ ਸਕਦੇ ਆ ਜੀ।
ਦੁਸ਼ਹਿਰਾ ਗਰਾਊਂਡ। ਹੂੰ
ਤੇ ਜਿਹੜਾ ਇੱਕ ਹੋਰ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਇੱਕ ਵੱਡਾ ਬਿਆਨ, ਜਿਹੜਾ ਜਿਹੜੇ ਕਿਰਤ ਕਾਨੂੰਨਾਂ 'ਚ ਜਿਹੜੀ ਸੋਧ ਹੋਈ ਹੈ, ਨਵੇਂ ਕਿਰਤ ਕਾਨੂੰਨ ਲਾਗੂ ਕੀਤੇ ਆ, ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਬਿਆਨ ਹੈਗਾ ਉਹਦੇ ਉੱਪਰ ਉਸ ਦੇ ਉੱਪਰ ਵੀ ਗੌਰ ਕਰਨ ਦੀ ਲੋੜ ਹੈ ਜੀ।
ਜੀ ਜੀ
ਕਿਵੇਂ ਹੁਣ ਆਜ਼ਾਦੀ ਤੋਂ ਬਾਅਦ ਪਿਛਾਂਹ ਖਿੱਚੂ ਸੁਧਾਰ ਕਿਹਾ ਜੀ ਇਹਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ, ਕਿਸਾਨਾਂ ਨੇ ਜਿਹੜੇ ਉਹ ਜਿਹੜੇ ਕਿਰਤ ਕਾਨੂੰਨ ਜਿਹੜੇ ਲਾਗੂ ਕੀਤੇ ਨੇ, ਬਾਰਾਂ ਬਾਰਾਂ ਘੰਟੇ ਦੀਆਂ ਡਿਊਟੀਆਂ ਹਾਂਜੀ, ਤੇ ਘੱਟੋ ਘੱਟ ਉਜਰਤ ਵਾਲੇ ਦਾਅਵੇ ਕਹਿੰਦੇ ਬੇਬੁਨਿਆਦ ਨੇ।
ਹੂੰ
ਤੇ ਇਹ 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 ਵੀ ਬਹੁਤ ਜ਼ਰੂਰੀ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜੀ ਮੁਲਾਜ਼ਮ ਨੇ, ਕਿਰਤੀ ਵਰਗ ਹੈਗਾ, ਤੇ ਉਹ ਉਹਨਾਂ ਦੇ ਉੱਪਰ ਵੱਡਾ ਅਸਰ ਪੈਣ ਵਾਲਾ ਹੈਗਾ ਜੀ ਇਹ। ਤੇ ਕੇਂਦਰੀ ਟ੍ਰੇਡ ਯੂਨੀਅਨਾਂ ਨੇ ਸੱਦਾ ਦਿੱਤਾ ਹੋਇਆ ਜੀ, ਹੋਰ ਜਥੇਬੰਦੀਆਂ ਨੇ, ਕਿਸਾਨਾਂ ਨੇ ਪੂਰਾ ਇਹਦੇ 'ਚ ਸਮਰਥਨ ਦਿੱਤਾ ਹੋਇਆ ਜੀ, ਤੇ ਉਮੀਦ ਹੈ ਵੀ ਕੱਲ ਚੰਡੀਗੜ੍ਹ 'ਚ ਕਾਫੀ ਵੱਡਾ ਇਕੱਠ ਹੋਏਗਾ ਜੀ।
ਜੀ। ਸੋ ਗੱਲ ਕਰਾਂਗੇ ਜੀ ਪੰਜਾਬ ਦੇ ਮਾਣ ਨੇ ਜੀ ਧਰਮਿੰਦਰ, ਜਿਨ੍ਹਾਂ ਨੇ ਬਾਲੀਵੁੱਡ ਦੇ ਵਿੱਚ ਕਾਫੀ ਝੰਡੇ ਗੱਡੇ ਨੇ, ਕਾਫੀ ਫਿਲਮਾਂ ਹਿੱਟ ਹੋਈਆਂ ਨੇ। ਧਰਮਿੰਦਰ ਇੱਕ ਉਹ ਨਾਮ ਸੀ ਵੀ ਲੋਕ ਮੰਨਦੇ ਸੀ ਧਰਮਿੰਦਰ ਦੀ ਐਕਟਿੰਗ ਨੂੰ ਲੈ ਕੇ, ਹਾਲਾਂਕਿ ਚੰਗੀ ਪਕੜ ਸੀ ਉਹਨਾਂ ਦੀ ਫਿਲਮਾਂ ਦੇ ਉੱਤੇ, ਹਿੰਦੀ ਦੇ ਉੱਤੇ ਬੜੀ ਪਕੜ ਸੀਗੀ ਜੀ, ਤੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਵੱਖ-ਵੱਖ ਅਦਾਕਾਰਾਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਨੂੰ ਜੀ।
ਜੀ ਤੁਸੀਂ ਦੇਖੋ ਵੀ ਕਿੱਡੀ ਵੱਡੀ ਸ਼ਖਸੀਅਤ ਸੀ, ਬੇਤਾਜ ਬਾਦਸ਼ਾਹ ਜੇ ਆਪਾਂ ਕਹਿ ਦਈਏ। ਇਹਨਾਂ ਨੂੰ ਇਹੋ ਜਿਹੇ ਜਿਹੜੇ ਸ਼ਖਸੀਅਤਾਂ ਹੁੰਦੀਆਂ ਨੇ ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਹੁੰਦੀ ਜੀ, ਕਿਸੇ ਮਤਲਬ ਕੁਝ ਕਹਿਣ ਦੀ ਲੋੜ ਨਹੀਂ, ਲੋਕ ਆਪਣੇ ਆਪ ਹੀ ਸਿਰ ਮੱਥੇ ਤੇ ਬਹਾਉਂਦੇ ਆ ਜੀ। ਰਾਸ਼ਟਰਪਤੀ ਤੋਂ ਲੈ ਕੇ ਆਮ ਬੰਦਿਆਂ ਤੱਕ ਜਿਹੜੇ ਹੈਗੇ ਆ, ਉਹਨਾਂ ਨੂੰ ਸ਼ਰਧਾਂਜਲੀ ਹਾਲੇ ਤੱਕ ਚਲੀ ਜਾ ਰਹੀ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਸ਼ਰਧਾਂਜਲੀ ਦਿੱਤੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿੱਤੀ ਹੈ ਤੇ ਆਪਣੇ ਜਿਹੜੇ ਰਾਹੁਲ ਗਾਂਧੀ ਨੇ ਦਿੱਤੀ ਹੈ, ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਲੋਕ ਸਭਾ ਦੇ ਵਿੱਚ। ਕੋਈ ਵੀ ਵਿਅਕਤੀ ਮੈਨੂੰ ਲੱਗਦਾ ਹੈ ਨਹੀਂ ਜਿਹਨੇ ਐਡੀ ਵਧੀਆ ਸ਼ਖਸੀਅਤ ਨੂੰ ਸ਼ਰਧਾਂਜਲੀ ਨਾ ਦਿੱਤੀ ਹੋਵੇ।
ਜੀ।
ਤੁਸੀਂ ਦੇਖੋ ਵੀ ਉਹਨਾਂ ਦਾ ਬਹੁਤ ਲੰਬਾ ਕੈਰੀਅਰ ਰਿਹਾ ਜੀ, ਉੱਨੀ ਸੌ ਸੱਠ ਤੋਂ ਲੈ ਕੇ ਤੇ ਲਗਭਗ ਹੁਣ ਇੱਕੀ ਫਿਲਮ ਉਹਨਾਂ ਦੀ ਅਜੇ ਆਉਣੀ ਹੈ, ਉਹ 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 ਵੀ ਜਿਹੜੀ ਹੈਗੀ ਹੈ ਤਿਆਰ ਹੈਗੀ ਹੈ ਤੇ ਉਹ ਲਗਭਗ ਮੈਨੂੰ ਲੱਗਦਾ ਵੀ ਛੇਤੀ ਤੋਂ ਛੇਤੀ ਜਿਹੜੀ ਹੈਗੀ ਉਹ ਰਿਲੀਜ਼ ਹੋ ਜਾਏਗੀ ਇੱਕੀ ਫਿਲਮ, ਤੇ ਅਸੀਂ ਉਹਦੇ 'ਚ ਵੀ ਦੇਖਾਂਗੇ।
ਜੀ।
ਯਾਨੀ ਤੁਸੀਂ ਲਾ ਲਓ ਵੀ ਹਿਸਾਬ ਸੱਠ, ਚਾਲੀ ਤੇ ਪੈਂਹਠ, ਪੈਂਹਠ ਸਾਲ ਦਾ ਉਹਨਾਂ ਦਾ ਕੈਰੀਅਰ ਸੀਗਾ ਜੀ। ਉੱਨੀ ਸੌ ਸੱਠ 'ਚ ਆਈ ਸੀ ਉਹਨਾਂ ਦੀ ਪਹਿਲੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ, ਅਰਜੁਨ ਹਿੰਗੋਰਾਨੀ ਦੀ ਫਿਲਮ ਸੀਗੀ ਉਹ, ਤੇ ਉਸ ਤੋਂ ਉਹ ਕੋਈ ਬਹੁਤੀ ਚੱਲੀ ਨਹੀਂ ਸੀਗੀ, ਲੇਕਿਨ ਜਿਹੜਾ ਇਹਨਾਂ ਨੂੰ ਪਸੰਦ ਬਹੁਤ ਕੀਤਾ ਗਿਆ ਸੀ ਧਰਮਿੰਦਰ ਹੋਰਾਂ ਨੂੰ। ਉਸ ਤੋਂ ਬਾਅਦ ਸ਼ੋਲਾ ਔਰ ਸ਼ਬਨਮ ਤੋਂ ਬਾਅਦ ਬੁਆਏ ਫਰੈਂਡ ਲਾ ਲਓ, ਆਏ ਦਿਨ ਬਹਾਰ ਕੇ, ਆਇਆ ਸਾਵਨ ਝੂਮ ਕੇ, ਲੋਫਰ ਫਿਲਮ ਦੇ ਵਿੱਚ ਬੜੇ ਇਹਨਾਂ ਦੇ ਹਿੱਟ ਗੀਤ ਹੋਏ ਸੀਗੇ। ਤੇ ਉਸ ਤੋਂ ਬਾਅਦ ਰਜੇਸ਼ ਖੰਨੇ ਦਾ ਜਿਹੜਾ ਸੀ ਕੈਰੀਅਰ ਡਾਊਨ ਹੋ ਗਿਆ ਸੀਗਾ, ਤੇ ਇਹਨਾਂ ਇਹ ਇਹਨਾਂ ਨੂੰ ਸਦਾ ਬਹਾਰ ਹੀਰੋ ਕਿਹਾ ਜਾਂਦਾ ਰਿਹਾ ਜੀ ਧਰਮਿੰਦਰ ਹੋਰਾਂ ਨੂੰ।
ਜੀ।
ਇਹ ਇਹ ਉਸ ਤਰ੍ਹਾਂ ਹੀ ਚੱਲਦੇ ਰਹੇ ਨੇ, ਬਹੁਤ ਜਣੇ ਆ ਗਏ, ਬਹੁਤ ਜਣੇ ਚਲੇ ਗਏ, ਕਈ ਹੀਰੋ ਆਏ ਤੇ ਕਈ ਚਲੇ ਗਏ। ਲੇਕਿਨ ਇੱਕ ਵਾਰੀ ਤੁਹਾਡੇ ਯਾਦ ਹੋਣਾ ਜਦੋਂ A B C L film ਆਪਣਾ ਬਣਾਈ ਸੀ ਨਾ ਕੰਪਨੀ ਇਹਨਾਂ ਨੇ, ਅਮਿਤਾਭ ਬੱਚਨ ਨੇ, ਤਾਂ ਉਹਨਾਂ ਦਾ ਕੈਰੀਅਰ ਗ੍ਰਾਫ ਬਹੁਤ ਡਾਊਨ ਹੋ ਗਿਆ ਸੀ, ਬਹੁਤ ਵੱਡੇ ਕਰਜ਼ੇ ਥੱਲੇ ਡੁੱਬ ਗਏ ਸੀ।
ਜੀ
ਲੇਕਿਨ ਇਹੋ ਜਿਹੀ ਨੌਬਤ ਕਦੇ ਵੀ ਜਿਹੜੀ ਹੈਗੀ ਹੈ ਧਰਮਿੰਦਰ ਦੇ ਉੱਪਰ ਨਹੀਂ ਆਈ। ਇਹਨਾਂ ਦਾ ਕੈਰੀਅਰ ਗ੍ਰਾਫ ਲਗਾਤਾਰ ਇੱਕੋ ਹੀ ਸਪੀਡ ਨਾਲ ਚੱਲਦਾ ਰਿਹਾ। ਜੇ ਦੋ ਫਿਲਮਾਂ ਕਿਤੇ ਖਰਾਬ ਹੋ ਗਈਆਂ, ਨਹੀਂ ਚੱਲੀਆਂ, ਤਾਂ ਚਾਰ ਫਿਲਮਾਂ ਫਿਰ ਹਿੱਟ ਦੇਤੀਆਂ। ਹਾਂਜੀ, ਇਹ ਇੱਦਾਂ ਦਾ ਇਹਨਾਂ ਦਾ ਚੱਲਦਾ ਰਿਹਾ ਜੀ, ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਜੀ।
ਜੀ ਜੀ। ਸੋ ਦੂਜੇ ਪਾਸੇ ਹਾਈ ਕੋਰਟ ਨੇ ਅਹਿਮ ਟਿੱਪਣੀ ਕੀਤੀ, ਉਹਨੇ ਕਿਹਾ ਕਿ ਲੰਮੀ ਸੁਣਵਾਈ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੈ ਜੀ।
ਹਾਂਜੀ, ਇਹ ਹੁਣ ਤੁਸੀਂ ਦੇਖੋ ਵੀ ਜਿਹੜੇ ਅਦਾਲਤਾਂ ਦੇ ਵਿੱਚ ਕਈ ਕਈ ਸਾਲ ਇੱਕ ਮੰਨਿਆ ਜਾਂਦਾ ਹੈ ਵੀ ਜਿਹੜਾ ਇੱਕ ਮੁਕੱਦਮਾ ਚਲਾ ਗਿਆ ਤਾਂ ਵੀਹ ਸਾਲ ਤਾਂ ਪੰਦਰਾਂ ਸਾਲ ਤੱਕ ਤੁਹਾਡੇ ਗਏ, ਇਹ ਇੱਕ ਆਮ ਧਾਰਨਾ ਹੈਗੀ ਹੈ। ਇਸੇ ਕਰਕੇ ਜਿਹੜੇ ਲੱਖਾਂ ਮਾਮਲੇ ਜਿਹੜੇ ਆ ਸੈਸ਼ਨ ਕੋਰਟਸ ਦੇ ਵਿੱਚ, ਜ਼ਿਲ੍ਹਾ ਅਦਾਲਤਾਂ ਦੇ ਵਿੱਚ, ਹਾਈ ਕੋਰਟਸ ਦੇ ਵਿੱਚ, ਸੁਪਰੀਮ ਕੋਰਟ 'ਚ ਲੱਖਾਂ ਮਾਮਲੇ ਜਿਹੜੇ ਨੇ ਲੰਬਿਤ, ਮੁਲਤਵੀ, ਪੈਂਡਿੰਗ ਪਏ ਨੇ। ਤੇ ਉਹਦੇ ਮਾਮਲੇ ਦੇ ਵਿੱਚ ਇੱਕ ਇੱਕ ਮਾਮਲਾ ਸੀਗਾ ਜੀ, ਇਹ ਕੋਈ ਕਿਸੇ ਅਪਰਾਧੀ ਤੋਂ ਦੋ ਸੌ ਉਨਾਸੀ ਗ੍ਰਾਮ ਹੈਰੋਇਨ ਜਿਹੜੀ ਸੀ ਫੜੀ ਗਈ ਸੀਗੀ, ਤੇ ਉਹ ਅੰਦਰ ਸੀ ਪਿਛਲੇ ਇੱਕ ਡੇਢ ਸਾਲ ਤੋਂ, ਤੇ ਉਹਦੇ ਉੱਪਰ ਟਿੱਪਣੀ ਕੀਤੀ ਹੈ ਵੀ ਇੰਨੇ ਲੰਬਾ ਸਮਾਂ ਕਿਸੇ ਮੁਲਜ਼ਮ ਨੂੰ ਹਿਰਾਸਤ 'ਚ ਰੱਖਿਆ ਹੀ ਨਹੀਂ ਜਾ ਸਕਦਾ। ਇਸ ਤੇ ਉਹਨੂੰ ਜ਼ਮਾਨਤ ਦਿੱਤੀ ਹੈ ਵੀ ਜਦੋਂ ਤੁਸੀਂ ਕੋਈ ਉਹਦੇ ਖਿਲਾਫ ਕੁਝ ਪੇਸ਼ ਨਹੀਂ ਕਰ ਸਕ ਰਹੇ, ਹਾਂ ਉਹ 'ਤੇ ਸ਼ਰਤਾਂ ਲਾਈਆਂ ਨੇ, ਸ਼ਰਤਾਂ ਇਹ ਲਾਈਆਂ ਨੇ ਵੀ ਤੁਸੀਂ ਆਪਣਾ ਪਾਸਪੋਰਟ ਦੇ ਜੋ, ਹਰ ਮਹੀਨੇ ਆਪਣਾ ਐਫੀਡੈਵਿਟ ਦੇਣਾ ਤੁਸੀਂ, ਉਹ ਇਸ ਤਰ੍ਹਾਂ ਦੀਆਂ ਸ਼ਰਤਾਂ ਲਾਤੀਆਂ ਤੇ ਉਹਨੂੰ ਰਿਹਾ ਕਰ ਦਿੱਤਾ। ਇਹ ਵੱਡਾ ਫੈਸਲਾ ਹੈਗਾ ਜੀ ਇਹ।
ਜੀ
ਇਹ ਇਸ ਇਹਦਾ ਵੀ ਜਿਹੜਾ ਆਉਣ ਵਾਲੇ ਜਿਹੜੇ ਟਾਈਮਾਂ ਦੇ ਵਿੱਚ ਪੁਲਿਸ ਨੂੰ ਛੇਤੀ ਕਾਰਵਾਈ ਕਰਨੀ ਪਿਆ ਕਰੇਗੀ, ਪ੍ਰਸ਼ਾਸਨ ਨੂੰ ਛੇਤੀ ਕਾਰਵਾਈ ਕਰਨੀ ਪਿਆ ਕਰੇਗੀ ਤੇ ਇਸ ਤਰ੍ਹਾਂ ਕਿਸੇ ਦੇ ਉੱਪਰ ਬਿਨਾਂ ਮਤਲਬ ਜਿਹੜੀਆਂ ਸੁਣਵਾਈਆਂ ਟਲਵਾਉਣ ਦਾ, ਜਾਣਬੁੱਝ ਕੇ ਵੀ ਫਲਾਨਾ ਬਿਮਾਰ ਹੈ ਜੀ, ਢਮਕਾਨਾ ਬਿਮਾਰ ਹੈ, ਤੇ ਉਹ ਚੀਜ਼ਾਂ ਖਤਮ ਹੋ ਜਾਣਗੀਆਂ ਜੀ।
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ 'ਚ ਜਾਇਦਾਦ ਖਰੀਦਣਾ ਹੁਣ ਥੋੜਾ ਮਹਿੰਗਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਸੌ ਫੀਸਦੀ ਤੱਕ ਵਧੇ ਈ ਡੀ ਸੀ ਅਤੇ ਸੀ ਐਲ you charge ਜੀ।
ਹਾਂਜੀ, ਇਹ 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 ਚੋਰੀ ਛਿਪੇ ਜਿਵੇਂ ਕਹਿੰਦੇ ਹੁੰਦੇ ਨਾ, ਅੰਦਰ ਖਾਤੇ 'ਚ ਸਾਰਾ ਕੁਝ ਚੱਲੀ ਜਾ ਰਿਹਾ। ਹੁਣ ਲੋਕਲ ਗਵਰਨਮੈਂਟ, ਜਿਹਨੂੰ ਸਥਾਨਕ ਸਰਕਾਰਾਂ ਕਹਿੰਦੇ ਆ ਜੀ, ਸਰ ਸਥਾਨਕ ਸਰਕਾਰਾਂ ਵਿਭਾਗ ਹੈ ਪੰਜਾਬ ਦਾ, ਉਸ ਨੇ ਜਿਹੜਾ ਹੈਗਾ ਜਿਹੜੇ ਮੁੱਖ ਇਲਾਕੇ ਨੇ ਸਾਡੇ ਸ਼ਹਿਰ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਸੀ ਐਲ ਯੂ ਉਹਦੇ ਵਿੱਚ ਵਾਧਾ ਕੀਤਾ ਜੀ ਸੌ ਪਰਸੈਂਟ ਤੱਕ ਦਾ ਤੇ ਈ ਡੀ ਸੀ ਦੇ ਵਿੱਚ। ਤੇ ਤੁਸੀਂ ਦੇਖੋ ਵੀ ਐਕਸਟਰਨਲ ਡਿਵੈਲਪਮੈਂਟ ਚਾਰਜ, ਇਹ ਇਹ ਹੈਗਾ ਜੀ ਐਕਸਟਰਨਲ ਡਿਵੈਲਪਮੈਂਟ ਚਾਰਜ ਜਿਹੜਾ ਈ ਡੀ ਸੀ ਕਹਿੰਦੇ ਆ। ਤੇ ਦੂਜਾ ਹੁੰਦਾ ਚੇਂਜ ਆਫ ਲੈਂਡ ਯੂਜ਼, ਜਦੋਂ ਕਿਸੇ ਜ਼ਮੀਨ ਦੇ ਟੁਕੜੇ ਦੀ ਉੱਪਰ ਕਿਹੜੀ ਚੀਜ਼ ਵਾਸਤੇ ਵਰਤਣੀ ਆ, ਖੇਤੀਬਾੜੀ ਜ਼ਮੀਨ ਤੁਸੀਂ ਕੋਈ ਉੱਥੇ ਇੰਡਸਟਰੀ ਲਾਉਣੀ ਆ, ਤਾਂ ਉਹ ਉਹਨਾਂ ਦੀਆਂ ਫੀਸਾਂ ਬਹੁਤ ਜ਼ਿਆਦਾ ਵਧਾਤੀਆਂ ਹੈਗੀਆਂ ਜੀ। ਉਹ ਉਹ ਖਬਰ ਹੈਗੀ ਹੈ ਜੀ। ਇਹ ਲਾਇਸੈਂਸ ਪਰਮਿਸ਼ਨ ਫੀਸ 'ਚ ਵੀ ਦੁੱਗਣਾ ਵਾਧਾ ਕਰ ਦਿੱਤਾ, ਡਬਲ ਕਰ ਦਿੱਤੀ ਹੈਗੀ ਹੈ ਜੀ ਇਹ। ਤੇ ਜਿਵੇਂ ਤੁਸੀਂ ਲੁਧਿਆਣੇ ਦੀ ਐਗਜ਼ਾਮਪਲ ਲੈ ਲਓ, ਜਿਵੇਂ ਪਹਿਲਾਂ ਛੇ ਸੌ ਛਿਆਸੀ ਰੁਪਏ ਪਰ ਗਜ਼ ਲੱਗਦਾ ਸੀਗਾ ਜੀ ਇਹ ਸੀ ਐਲ ਯੂ, ਤੇ ਹੁਣ ਦਸ ਸੌ ਸੰਤਾਲੀ ਰੁਪਏ ਲੱਗੇਗਾ। ਜੇ ਸੌ ਗਜ਼ ਦਾ ਕਿਸੇ ਦਾ ਪਲਾਟ ਹੈਗਾ ਤਾਂ ਉਹ ਅਠਾਹਠ ਹਜ਼ਾਰ ਛੇ ਸੌ ਰੁਪਏ ਲੱਗਦੇ ਸੀਗੇ, ਹੁਣ ਇੱਕ ਲੱਖ ਚਾਰ ਹਜ਼ਾਰ ਰੁਪਏ ਜਿਹੜੇ ਹੈ ਵਾਧੂ ਲੱਗਿਆ ਕਰਨਗੇ ਜੀ। ਇਹ ਇਹ ਇਸ ਦਾ ਜਿਹੜਾ ਹੈਗਾ ਆਮ ਲੋਕਾਂ ਦੇ ਉੱਪਰ ਸਿੱਧਾ ਪ੍ਰਭਾਵ ਪਏਗਾ ਜੀ।
ਜੀ ਸੋ ਚੈੱਕ ਬਾਉਂਸ ਨੂੰ ਲੈ ਕੇ ਹਾਈ ਕੋਰਟ ਨੇ ਇੱਕ ਅਹਿਮ ਟਿੱਪਣੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਚੈੱਕ ਬਾਉਂਸ ਹੋਣਾ ਨੈਤਿਕ ਪਤਨ ਦਾ ਅਪਰਾਧ ਨਹੀਂ ਹੈ ਜੀ।
ਹਾਂਜੀ, ਇਹ ਇਹ ਵੀ ਹੁਣ ਹਾਈ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਹੁੰਦੀਆਂ ਨੇ ਜੀ, ਇਹ ਬੜੀਆਂ ਅਹਿਮ ਹੁੰਦੀਆਂ ਨੇ। ਆਉਣ ਵਾਲੇ ਜਿਹੜੇ ਜਿਹੜੇ ਹੁੰਦੇ ਨੇ ਆਪਣੇ ਮੁਕੱਦਮੇ, ਜਿਹੜੇ ਕੇਸ ਹੁੰਦੇ ਨੇ, ਉਹਨਾਂ 'ਤੇ ਇਹਨਾਂ ਦਾ ਬੜਾ ਪ੍ਰਭਾਵ ਪੈਂਦਾ ਜੀ। ਇਹ ਇੱਕ ਚੌਕੀਦਾਰ ਦਾ ਮਾਮਲਾ ਸੀਗਾ ਜਿਹਨੂੰ ਬਿਨਾਂ ਮਤਲਬ ਉਹਦਾ ਕੋਈ ਮਾਮੂਲੀ ਜਿਹੀ ਗੱਲ ਪਿੱਛੇ ਕੱਢ ਦਿੱਤਾ ਗਿਆ ਸੀਗਾ। ਚੌਕੀਦਾਰ ਦਾ ਮਾਮਲਾ ਕੀ ਸੀ ਕਿ ਉਹਦਾ ਕੋਈ ਵਿਭਾਗ ਨੂੰ ਦਿੱਤਾ ਹੋਇਆ ਜਿਹੜਾ ਚੈੱਕ ਸੀ ਉਹ ਬਾਉਂਸ ਹੋ ਗਿਆ ਸੀ। ਉਸ ਮਾਮਲੇ ਦੇ ਵਿੱਚ ਕਿਹਾ ਵੀ ਚੈੱਕ ਬਾਉਂਸ ਹੋਣਾ ਕੋਈ ਨੈਤਿਕਤਾ ਦੀ ਨੀਚਤਾ ਨਹੀਂ ਹੈਗੀ, ਇਹ ਕੋਈ ਅਪਰਾਧ ਨਹੀਂ ਹੈਗਾ। ਇਹ ਇਹ ਵੀ ਇੱਕ, ਕਿਉਂਕਿ ਜਿਹੜੀ ਚੈੱਕ ਬਾਉਂਸ ਦੇ ਕੇਸ ਬਹੁਤ ਪੈਂਦੇ ਨੇ, ਵੱਡੇ ਵੱਡੇ ਐਕਟਰਾਂ ਦੇ ਉੱਪਰ ਪੈ ਜਾਂਦੇ ਆ ਜੀ ਇਹ, ਵੱਡੇ ਵੱਡੇ ਸ਼ਖਸੀਅਤਾਂ 'ਤੇ ਪੈ ਜਾਂਦੇ ਆ। ਤੇ ਇਹ ਇਹਦੇ ਵਿੱਚ ਉਹ ਸਗੋਂ ਅਦਾਲਤ ਨੇ ਇਹ ਕਿਹਾ ਵੀ ਚੌਕੀਦਾਰ ਦੇ ਉਹਨੂੰ ਚੌਕੀਦਾਰ ਨੂੰ ਕਿਉਂਕਿ ਕੱਢ ਦਿੱਤਾ ਗਿਆ ਸੀ, ਪੁਰਾਣਾ ਮਾਮਲਾ ਚੱਲ ਰਿਹਾ ਸੀਗਾ, ਤੇ ਅਦਾਲਤ ਨੇ, ਹਾਈ ਕੋਰਟ ਨੇ ਇਹ ਕਿਹਾ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਉਹਦੇ ਜਿਹੜੇ ਬੇਟਾ ਹੈਗਾ ਉਸ ਨੂੰ ਨੌਕਰੀ ਦਿੱਤੀ ਜਾਵੇ, ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਜੀ।
ਜੀ ਸੋ ਇਹ ਪਾਸੇ ਗੱਲ ਕਰਾਂਗੇ ਜੀ, ਪੰਜਾਬ ਐਜੂਕੇਸ਼ਨ ਬੋਰਡ ਨੂੰ ਇੱਕ ਵਿੱਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮ ਹੋ ਗਏ ਜੀ ਤੇ ਉਹਨਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਲਟਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਜੀ।
ਜੀ। ਇਹ ਵੀ ਦੇਖੋ ਇੱਕ ਸਾਡਾ ਦੁਖਾਂਤ ਹੀ ਹੈ ਵੀ ਐਡੇ ਵੱਡੇ ਅਦਾਰੇ ਜਿਹੜੇ ਕਿੰਨੇ ਸਾਲਾਂ ਤੋਂ ਚੱਲ ਰਹੇ ਨੇ ਤੇ ਉਹ ਇੱਕ ਪੈਸੇ ਦੀ ਘਾਟ ਕਰਕੇ, ਆਰਥਿਕ ਸੰਕਟ ਕਰਕੇ, ਵਿੱਤੀ ਸੰਕਟ ਕਰਕੇ ਜਿਹੜੇ ਹੈਗੇ ਆ ਉਹਨਾਂ ਦੇ ਕੰਮਕਾਰ ਤੇ ਅਸਰ ਪੈ ਰਿਹਾ ਜੀ। ਇਹ ਜਿਹੜੀ ਖਬਰ ਹੈਗੀ ਹੈ ਜੀ, ਇਹਦੇ ਵਿੱਚ ਹੈਗਾ ਵੀ ਪੰਜ ਸੌ ਕਰੋੜ ਰੁਪਈਆ ਜਿਹੜਾ ਹੈ ਸਰਕਾਰਾਂ ਤੋਂ ਲੈਣਾ ਹੈ ਪੰਜਾਬ ਸਰਕਾਰ ਤੋਂ। ਮੌਜੂਦਾ ਇਹ ਪਿਛਲੀਆਂ ਸਰਕਾਰਾਂ ਦਾ ਸੀਗਾ, ਇਹ ਐਸ ਮੌਜੂਦਾ ਸਰਕਾਰ ਦਾ ਨਹੀਂ ਹੈਗਾ। ਪੁਰਾਣਾ ਪੈਂਡਿੰਗ ਪਿਆ ਹੈਗਾ ਕੋਈ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਜਿਹੜਾ ਹੈਗਾ ਮਿਲ ਨਹੀਂ ਰਿਹਾ। ਤੇ ਇਹਦੇ ਵਿੱਚ ਕੀ ਸੀਗਾ ਜੀ, ਪਹਿਲੀ ਤੋਂ ਦਸਵੀਂ ਤੱਕ ਦੀਆਂ ਜਿਹੜੀਆਂ ਜਮਾਤਾਂ ਹੈਗੀਆਂ ਉਹਨਾਂ ਦੀਆਂ ਪਾਠ ਪੁਸਤਕਾਂ ਨੇ ਜਿਹੜੀਆਂ ਉਹ ਫਰੀ 'ਚ ਛਾਪ ਰਿਹਾ ਜੀ। ਇਹ ਐਕਚੁਅਲੀ ਜਿਹੜੀ ਹੈਗੀ ਹੈ ਸਤਵਿੰਦਰ ਸਿੰਘ ਧੜਾਕ ਦੀ ਇੱਕ ਸਪੈਸ਼ਲ ਰਿਪੋਰਟ ਹੈ ਜਿਹੜੀ ਅੱਜ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਉਹਨਾਂ ਨੇ ਖੋਜ ਭਰਪੂਰ ਇੱਕ ਰਿਪੋਰਟ ਪ੍ਰਕਾਸ਼ਿਤ ਕਰਵਾਈ ਹੈ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸਮੱਗਰ ਸਿੱਖਿਆ ਅਭਿਆਨ ਵੱਲ ਸਤਾਈ ਕਰੋੜ ਰੁਪਏ ਜਿਹੜਾ ਹੈਗਾ ਪੀ ਐਸ ਈ ਬੀ ਦਾ, ਭਾਵ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਬਕਾਇਆ ਖੜਾ, ਇਹ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਹੈ ਜੀ। ਤੇ ਸਮਾਜਿਕ ਨਿਆਂ ਵਿਭਾਗ ਵੱਲ ਦੋ ਸੌ ਉਨੱਤੀ ਕਰੋੜ ਰੁਪਏ ਬਕਾਇਆ ਖੜੇ ਆ। ਸਿੱਖਿਆ ਵਿਭਾਗ ਵੱਲ ਅੱਸੀ ਕਰੋੜ ਬਕਾਇਆ ਖੜੇ ਨੇ ਪੀ ਐਸ ਈ ਬੀ ਦੇ। ਅਨੁਸੂਚਿਤ ਜਾਤਾਂ, ਗੈਰ ਅਨੁਸੂਚਿਤ ਜਾਤਾਂ ਤੇ ਫੀਸਾਂ ਤੇ ਐਸ ਸੀ ਆਰ ਟੀ ਵੱਲ ਇੱਕ ਸੌ ਇਕਹੱਤਰ ਕਰੋੜ ਰੁਪਏ ਬਕਾਇਆ ਖੜੇ ਨੇ। ਇਹ ਐਦਾਂ ਦੇ ਜਿਹੜੇ ਪੈਸੇ ਨੇ ਇਹ ਪੁਰਾਣੀਆਂ ਪੁਰਾਣੇ ਬਿੱਲ ਕਿਉਂ ਨਹੀਂ ਕੱਢੇ ਜਾ ਰਹੇ, ਇਹ ਸਾਨੂੰ ਤਾਂ ਸਮਝ ਨਹੀਂ ਆਉਂਦੀ। ਤੇ ਇਹ ਇਹ ਐਡਾ ਵੱਡਾ ਅਦਾਰਾ ਜਿਹੜਾ ਲੱਖਾਂ ਸਟੂਡੈਂਟਸ ਨੂੰ ਐਜੂਕੇਸ਼ਨ ਦਵਾਉਂਦਾ ਹੈ ਦਸਵੀਂ ਬਾਰ੍ਹਵੀਂ ਤੱਕ, ਤੇ ਉਹਦੇ ਵੱਲ ਇਹ ਧਿਆਨ ਦੇਣ ਦੀ ਲੋੜ ਹੈ ਜੀ ਸਰਕਾਰਾਂ ਨੂੰ।
ਜੀ। ਸੋ ਗੱਲ ਕਰਾਂਗੇ ਜੀ ਵੀਜ਼ੇ ਨੂੰ ਲੈ ਕੇ। ਆਪਾਂ ਆਏ ਦਿਨ ਹੀ ਗੱਲ ਕਰਦੇ ਹਾਂ ਜੀ ਨੌਜਵਾਨਾਂ ਨੂੰ ਲੈ ਕੇ ਜੋ ਬਾਹਰ ਜਾਣ ਦੇ ਚਾਹਵਾਨ ਨੇ, ਪਰ ਇੱਕ ਦੋਸਤ ਵੱਲੋਂ ਪੱਚੀ ਲੱਖ 'ਚ ਨਕਲੀ ਵੀਜ਼ਾ ਦੇ ਦਿੱਤਾ ਗਿਆ ਜੀ। ਹਾਲਾਂਕਿ ਪੁਲਿਸ ਵੱਲੋਂ ਫਿਰ ਮਾਮਲਾ ਦਰਜ ਕੀਤਾ ਗਿਆ ਜੀ, ਤਿੰਨ ਇਮੀਗ੍ਰੇਸ਼ਨ ਏਜੰਟ ਜਿਨ੍ਹਾਂ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਜੀ।
ਹਾਂਜੀ, ਇਹ ਇਹ ਬਹੁਤ ਗੰਭੀਰ ਮਾਮਲਾ ਸੀ, ਪਟਿਆਲੇ ਦਾ ਮਾਮਲਾ ਜੀ ਇਹ।
ਜੀ
ਤੇ ਤੁਸੀਂ ਦੇਖੋ ਪੱਚੀ ਲੱਖ ਰੁਪਈਆ ਲੈ ਲਿਆ ਔਰ ਪੱਚੀ ਲੱਖ ਦੇ ਕੇ ਫੇਕ ਵੀਜ਼ੇ ਦੇ ਦਿੱਤੇ, ਜਾਲੀ ਵੀਜ਼ੇ ਦੇ ਦਿੱਤੇ।
ਜੀ।
ਔਰ ਉਹ ਜਿਹੜਾ ਮੁੰਡਾ ਜਸ਼ਨਦੀਪ ਹੈ, ਪਟਿਆਲੇ ਦਾ ਮੁੰਡਾ, ਇੱਕੀ ਸਾਲ ਦਾ ਸਿਰਫ, ਉਹਦਾ ਉਹਦਾ ਸੁਪਨਾ ਸੀ ਵੀ ਅਮਰੀਕਾ 'ਚ ਜਾ ਕੇ ਵਸਣਾ ਹੈਗਾ, ਤੇ ਉਹ ਡਿਪਰੈਸ਼ਨ 'ਚ ਚਲਾ ਗਿਆ, ਜਿਹਨੂੰ ਆਪਾਂ ਘੋਰ ਨਿਰਾਸ਼ਾ ਕਹਿੰਦੇ ਆ ਨਾ, ਬਹੁਤ ਨਿਰਾਸ਼ ਹੋ ਗਿਆ ਤੇ ਇੱਕ ਮਹੀਨੇ 'ਚ ਉਹਦੀ ਡੈਥ ਹੋ ਗਈ, ਮਰ ਗਿਆ ਉਹ ਵਿਚਾਰਾ ਬੰਦਾ ਆਪਣਾ।
ਜੀ ਜੀ
ਉਹ ਮਤਲਬ ਐਡਾ ਇੱਕ ਟਰੈਵਲ ਏਜੰਟਾਂ ਦਾ ਦੇਖੋ ਇੱਕ ਘੁਟਾਲਾ ਜਿਹੜਾ ਹੈਗਾ, ਪੈਸੇ ਲੈ ਕੇ ਵੀ ਕੁਛ ਕੀਤਾ ਨਹੀਂ। ਤੇ ਉਹ ਉਹਦੇ ਚੋਂ ਇੱਕ ਬੰਦਾ ਤਾਂ ਜਿਹੜਾ ਏਜੰਟ ਹੈਗਾ ਉਹ ਪਟਿਆਲੇ ਦਾ ਹੈਗਾ ਤੇ ਦੋ ਸਨੌਰ ਦੇ ਨੇ ਜੀ।
ਜੀ।
ਤੇ ਉਹਨਾਂ ਨੇ ਐਡਾ ਵੱਡਾ ਦੇਖੋ ਇੱਕ ਕਾਂਡ ਕਰਵਾ ਕੇ ਰੱਖ ਦਿੱਤਾ। ਤੇ ਸਾਡੀ ਸਲਾਹ ਹੈਗੀ ਹੈ ਵੀ ਜਿਹੜੇ ਤੁਸੀਂ ਇਮੀਗ੍ਰੇਸ਼ਨ ਵਾਸਤੇ ਅਰਜ਼ੀਆਂ ਦਿੰਦੇ ਹੋ ਤੇ ਉਹ ਸਿਰਫ ਜਿਹੜਾ ਹੈਗਾ ਰਜਿਸਟਰਡ ਜਿਹੜੇ ਏਜੰਟ ਨੇ ਉਹਨਾਂ ਤੱਕ ਹੀ ਕੀਤੇ ਜਾਣ, ਕਿਸੇ ਹੋਰ ਤੇ ਭਰੋਸਾ ਨਾ ਕੀਤਾ ਜਾਵੇ ਜੀ।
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 ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਵਿੱਚ ਵਾਧੇ ਪ੍ਰਦੂਸ਼ਣ ਨੂੰ ਲੈ ਕੇ ਅੰਮ੍ਰਿਤਸਰ ਦੀ ਹਵਾ ਵਿੱਚ ਸੁਧਾਰ ਹੈ, ਬਾਕੀ ਕਿਤੇ ਨਹੀਂ ਹੈਗਾ ਜੀ।
ਹਾਂਜੀ, ਇਹ ਇਹ ਰਿਪੋਰਟ ਜਿਹੜੀ ਹੈਗੀ ਆ ਇਹ ਖਤਰਨਾਕ ਰਿਪੋਰਟ ਹੀ ਕਹਾਂਗੇ। ਸਾਡੇ ਆਉਣ ਵਾਲੇ ਜਿਹੜੇ ਪੀੜ੍ਹੀਆਂ ਨੇ ਉਹਨਾਂ ਵਾਸਤੇ ਉਹਨਾਂ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ, ਕੀ ਦੇ ਦੇਣਾ ਚਾਹੀਦਾ ਸਾਨੂੰ, ਐਡੀ ਗੰਦੀ ਹਵਾ ਦੇ ਵਿੱਚ ਕਿਵੇਂ ਸਾਹ ਲਵਾਂਗੇ ਅਸੀਂ, ਕਿਸ ਤਰ੍ਹਾਂ ਅਸੀਂ ਸਿਹਤਮੰਦ ਰਹਿ ਸਕਦੇ ਹਾਂ। ਹੁਣ ਇਹਦੇ ਵਿੱਚ ਕੀ ਹੈਗਾ ਜੀ, ਤੇਈ ਦਿਨਾਂ ਬਾਅਦ ਜਿਹੜੀ ਹੈਗੀ ਆ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਹਵਾ ਉਹ 'ਚ ਸੁਧਾਰ ਦਰਜ ਕੀਤਾ ਗਿਆ, ਲੇਕਿਨ ਉਹ ਓਨਾ ਸੁਧਾਰ ਨਹੀਂ ਹੈਗਾ ਪਹਿਲਾਂ ਦੇ ਮੁਕਾਬਲੇ, ਤੇਈ ਦਿਨਾਂ ਦੇ ਮੁਕਾਬਲੇ ਸੁਧਾਰ ਹੈ। ਮੰਡੀ ਗੋਬਿੰਦਗੜ੍ਹ ਵਰਸਟ ਹੈ, ਬਹੁਤ ਜ਼ਿਆਦਾ ਜਿਹੜਾ ਮਾੜਾ ਹਾਲ ਆ ਉੱਥੇ। ਅੰਮ੍ਰਿਤਸਰ ਦਾ ਤਰਾਨਵੇਂ ਹੈਗਾ ਜੀ ਜਿਹੜਾ ਏ ਕਿਊ ਆਈ, ਏ ਕਿਊ ਆਈ ਤਰਾਨਵੇਂ ਹੈਗਾ, ਲੇਕਿਨ ਤੁਸੀਂ ਦੇਖੋ ਵੀ ਪੰਜਾਹ ਤੋਂ ਉੱਪਰ ਨਹੀਂ ਚਾਹੀਦਾ, ਲੇਕਿਨ ਇਹ ਘੱਟ ਹੈਗਾ, ਇਹ ਤਰਾਨਵੇਂ ਤੋਂ ਘੱਟ ਮੰਨਿਆ ਜਾ ਰਿਹਾ ਹੈਗਾ।
ਜੀ
ਜਲੰਧਰ ਦਾ ਇੱਕ ਸੌ ਛੱਬੀ ਹੈ, ਖੰਨਾ ਦਾ ਇੱਕ ਸੌ ਉੱਨੀ ਹੈ ਜੀ, ਲੁਧਿਆਣੇ ਦਾ ਇੱਕ ਸੌ ਚੁਰਾਸੀ, ਮੰਡੀ ਗੋਬਿੰਦਗੜ੍ਹ ਦਾ ਇੱਕ ਸੌ ਛਿਆਸੀ ਹੈ, ਸਭ ਤੋਂ ਜ਼ਿਆਦਾ ਹੈ ਜੀ, ਤੇ ਪਟਿਆਲਾ ਦਾ ਇੱਕ ਸੌ ਅਠਵੰਜਾ ਹੈ ਜੀ।
ਜੀ
ਹੁਣ ਤੁਸੀਂ ਦੇਖੋ ਵੀ ਇੰਨੇ ਜ਼ਿਆਦਾ ਉਹਦੇ 'ਚ ਰਹਿ ਰਹੇ ਹਾਂ ਆਪਾਂ, ਜੇ ਆਪਾਂ ਕਹੀਏ ਵੀ ਛਿਆਨਵੇਂ ਘੱਟ ਹੈ, ਲੇਕਿਨ ਇਹ ਫਿਰ ਵੀ ਜਿਹੜੀ ਆਦਰਸ਼ ਸਥਿਤੀ ਆ ਪੰਜਾਹ ਤੋਂ ਡਬਲ ਹੈ ਇਹ, ਤੇ ਆਪਾਂ ਨੂੰ ਇਹੋ ਜਿਹੀ ਗੰਧਲੀ ਹਵਾ 'ਚ ਸਾਹ ਲੈਣਾ ਪੈ ਰਿਹਾ ਜੀ।
ਜੀ। ਸੋ ਗੱਲ ਕਰਾਂਗੇ ਜੀ, ਇਥੋਪੀਆ 'ਚ ਦਸ ਹਜ਼ਾਰ ਸਾਲ ਬਾਅਦ ਜਵਾਲਾਮੁਖੀ ਫਟਿਆ ਜੀ ਤੇ ਭਾਰਤ ਪੁੱਜੀ ਸਵਾਹ ਜੀ ਬੱਦਲ ਤੇ ਉੱਡਣਾ ਜਿਹੜੀ ਉਡਾਨਾਂ ਕਾਫੀ ਪ੍ਰਭਾਵਿਤ ਹੋਈਆਂ ਨੇ ਜੀ।
ਹਾਂ ਜੀ, ਉਡਾਣਾਂ 'ਚ ਪ੍ਰਭਾਵਿਤ ਹੋਈਆਂ ਨੇ। ਕੱਲ੍ਹ ਵੀ ਕੋਚੀਨ ਤੋਂ ਦੋ ਉਡਾਣਾਂ ਜਿਹੜੀਆਂ ਸੀਗੀਆਂ ਉਹ ਮੁਲਤਵੀ ਕਰਨੀਆਂ ਪਈਆਂ। ਇਹ ਦਸ ਹਜ਼ਾਰ ਸਾਲ ਬਾਅਦ ਫਟਿਆ ਜੀ ਇਹ, ਪਹਿਲਾਂ ਬਿਲਕੁਲ ਸ਼ਾਂਤ ਰਿਹਾ ਇਹ, ਤੇ ਬਹੁਤ ਜ਼ਿਆਦਾ ਧਮਾਕਾ ਬਹੁਤ ਵੱਡਾ ਹੋਇਆ ਇਥੋਪੀਆ ਦੇਸ਼ ਦੇ ਵਿੱਚ ਜਵਾਲਾਮੁਖੀ ਜਦੋਂ ਫਟਿਆ, ਤੇ ਇਹਦਾ ਜਿਹੜਾ ਬੱਦਲ ਸੀਗਾ ਉਹਦੇ ਵਿੱਚ ਸਲਫਰ ਡਾਈਆਕਸਾਈਡ ਦੇ ਜਿਹੜੇ ਸੰਘਣਾ ਬੱਦਲ ਸੀਗਾ, ਉਹ ਹੁਣ ਉਹਦੀ ਜਿਹੜੀ ਹਵਾ ਸੀ ਇੱਧਰ ਪੱਛਮ ਵੱਲ ਨੂੰ ਚੱਲ ਪਈ ਤੇ ਉਹ ਸਾਰੇ ਦੇਸ਼ਾਂ ਵਿੱਚੋਂ ਦੀ ਹੁੰਦਾ ਹੋਇਆ ਹੁਣ ਕੱਲ੍ਹ ਸ਼ਾਮ ਨੂੰ, ਮਤਲਬ ਕਿ ਸੋ ਸੋਮਵਾਰ ਦੀ ਸ਼ਾਮ ਨੂੰ ਇਹ ਪਹੁੰਚ ਗਿਆ ਸੀਗਾ ਜੀ ਉੱਥੇ ਦਿੱਲੀ। ਦਿੱਲੀ ਤੋਂ ਬਾਅਦ ਇਹ ਕਿਉਂਕਿ ਲੇਕਿਨ ਹੈ ਬਹੁਤ ਉੱਚਾ ਜੀ, ਇਹ ਪੱਚੀ ਤੋਂ ਪੰਤਾਲੀ ਹਜ਼ਾਰ ਕਿਲੋਮੀਟਰ ਉੱਚਾ ਹੈ ਆਪਣੇ ਹੈਗਾ ਇਹ, ਲੇਕਿਨ ਉਹਦੇ ਨਾਲ ਉਡਾਣਾਂ 'ਤੇ ਪ੍ਰਭਾਵ ਪਏਗਾ ਤੇ ਆਮ ਜ਼ਿੰਦਗੀ ਦੇ ਉੱਪਰ ਸਾਡੇ 'ਤੇ ਉਹਦਾ ਕੋਈ ਅਸਰ ਨਹੀਂ ਹੈਗਾ। ਲੇਕਿਨ ਤੁਸੀਂ ਦੇਖੋ ਵੀ ਦਿੱਲੀ 'ਚ ਤਾਂ ਪਹਿਲਾਂ ਹੀ ਮਾੜਾ ਹਾਲ ਹੋਇਆ ਹੋਇਆ, ਤੇ ਉੱਪਰ ਦੀ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਤੇ ਕਿੱਥੇ ਜਾਵਾਂਗੇ ਅਸੀਂ ਜੀ।
ਜੀ ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਜੰਗੀ ਬੇੜਾ I N S ਮਾਹੇ ਸਮੁੰਦਰੀ ਫੌਜ ਵਿੱਚ ਸ਼ਾਮਲ ਹੈ ਜੀ।
ਹਾਂਜੀ, ਮਾਹੇ ਇਹ ਪਹਿਲੀ ਵਾਰੀ ਹੋਇਆ ਜੀ। ਇਹ ਇਹ ਇਹਦੀ ਖਾਸੀਅਤ ਕੀ ਹੈ ਜੀ, ਐਂਟੀ ਸਬਮੈਰੀਨ ਹੈ ਜੀ ਇਹ। ਪਣਡੁੱਬੀਆਂ ਜੇ ਕੋਈ ਥੱਲੇ ਦੀ ਪਾਣੀ ਦੇ ਵਿੱਚ ਦੀ ਜਿਹੜੀ ਤੁਰੀ ਫਿਰਦੀ ਹੈ ਦੁਸ਼ਮਣ ਦੀ ਦੇਸ਼ ਦੀ, ਤਾਂ ਉਹ ਉਹ ਪਤਾ ਲਾ ਸਕਦਾ ਜੀ, ਇਹ ਦੂਰੋਂ ਪਤਾ ਲਾ ਸਕਦਾ ਹੈਗਾ। ਇਹ ਇਹਦੀ ਖਾਸੀਅਤ ਹੈ। ਕੋਚੀਨ ਸ਼ਿਪਯਾਰਡ ਲਿਮਟਿਡ 'ਚ ਬਣਿਆ ਜੀ, ਤੇ ਇਹਦਾ ਇਹਦੀ ਮੇਨ ਜ਼ਿੰਮੇਵਾਰੀ ਇਹ ਹੋਏਗੀ ਕਿ ਸਮੁੰਦਰੀ ਮਾਰਗ ਜਿਹੜੇ ਨੇ ਉਹ ਸੁਰੱਖਿਅਤ ਰਹਿਣ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕੰਗਨਾ ਰਣੌਤ ਨੂੰ ਲੈ ਕੇ, ਜਿਹਦੇ ਵੱਲੋਂ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਟਿੱਪਣੀ ਕੀਤੀ ਗਈ ਸੀ ਤੇ ਫਿਰ ਮਾਨਹਾਨੀ ਦਾ ਕੇਸ ਉਹ ਬਠਿੰਡਾ ਦੀ ਅਦਾਲਤ ਦੇ ਵਿੱਚ ਦਰਜ ਕੀਤਾ ਗਿਆ ਸੀ। ਪਹਿਲਾਂ ਵੀ ਕੰਗਨਾ ਰਣੌਤ ਬਠਿੰਡਾ ਦੇ ਵਿੱਚ ਆਏ ਸੀ, ਪਰ ਹੁਣ ਅਦਾਲਤ ਨੇ ਦੋਸ਼ ਤੈਅ ਕਰ ਦਿੱਤੇ ਨੇ ਜੀ।
ਜੀ। ਇਹ ਜਿਹੜਾ ਕੰਗਨਾ ਰਣੌਤ ਦਾ ਮਾਮਲਾ ਹੈਗਾ, ਇਹ ਇਹ ਜਿਹੜੇ ਸੋ ਕਾਲਡ ਜਿਹੜੇ ਅਖੌਤੀ ਜਿਹੜੇ ਵੀ ਆਈ ਪੀ ਆਪਣੇ ਆਪ ਨੂੰ ਕਹਾਉਂਦੇ ਨੇ ਵੀ ਅਸੀਂ ਥੋੜ੍ਹਾ ਜਿਹਾ ਮਸ਼ਹੂਰ ਹੋ ਗਏ, ਅਸੀਂ ਬਹੁਤ ਵੱਡੇ ਬੰਦੇ ਬਣ ਗਏ, ਉਹਨਾਂ ਨੂੰ ਟਿੱਪਣੀਆਂ ਕਰਨ ਲੱਗੇ ਹੁਣ ਸੌ ਵਾਰੀ ਸੋਚਣਾ ਪਏਗਾ। ਹੁਣ ਦੋਸ਼ ਆਇਦ ਹੋ ਚੁੱਕੇ ਨੇ, ਦੋਸ਼ ਲੱਗ ਗਏ ਨੇ ਕੰਗਨਾ ਰਣੌਤ 'ਤੇ, ਲੇਕਿਨ ਉਹ ਪੇਸ਼ ਨਹੀਂ ਹੋਈ ਹੈਗੀ ਉਹ, ਅਤੇ ਉਮੀਦ ਹੈ ਵੀ ਜਿਹੜਾ ਮਹਿੰਦਰ ਕੌਰ ਜੀ ਨੂੰ ਇਨਸਾਫ ਮਿਲੇਗਾ। ਤੁਸੀਂ ਦੇਖੋ ਵੀ ਸੁਰੱਖਿਆ ਦੀ ਜਿਹੜੀ ਦੁਹਾਈ ਹੈ ਉਹ ਦਿੱਤੀ ਗਈ ਹੈ ਕੰਗਨਾ ਰਣੌਤ ਦੇ ਜਿਹੜੇ ਵਕੀਲਾਂ ਵੱਲੋਂ। ਉਹਨਾਂ ਨੇ ਕਿਹਾ ਜੀ ਸੁਰੱਖਿਆ ਨੂੰ ਖਤਰਾ ਸੀਗਾ, ਇਸ ਕਰਕੇ ਨਹੀਂ ਆਏ। ਲੇਕਿਨ ਜਿਹੜਾ ਮਹਿੰਦਰ ਕੌਰ ਹੋਰਾਂ ਦਾ ਵਕੀਲ ਹੈਗਾ, ਉਹਨਾਂ ਨੇ ਇਹ ਕਿਹਾ ਹੈਗਾ ਵੀ ਉਹਨਾਂ ਨਾਲ ਤਾਂ ਇੰਨੀ ਸਿਕਿਉਰਿਟੀ ਹੁੰਦੀ ਹੈ ਵੀ ਉਹਨਾਂ ਨੂੰ ਕਾਹਦਾ ਖਤਰਾ ਹੈਗਾ। ਚਲੋ ਖੈਰ, ਹੁਣ ਅਗਲੀ ਸੁਣਵਾਈ ਜਿਹੜੀ ਹੈਗੀ ਹੈ ਜੀ ਉਹ ਹੋਏਗੀ ਤੇ ਉਹਦੇ 'ਚ ਬਾਅਦ 'ਚ ਫਿਰ ਕੋਈ ਫੈਸਲਾ ਆਏਗਾ ਜੀ।
ਜੀ। ਸੋ ਗੱਲ ਕਰਾਂਗੇ ਜੀ ਵੰਦੇ ਭਾਰਤ ਟ੍ਰੇਨ ਨੂੰ ਲੈ ਕੇ, ਜੋ ਫਿਰੋਜ਼ਪੁਰ ਕੈਂਟ ਤੋਂ ਲੈ ਕੇ ਦਿੱਲੀ ਦੇ ਵਿੱਚ ਛੇ ਘੰਟੇ ਦੇ ਵਿੱਚ ਸਫ਼ਰ ਤੈਅ ਕਰ ਲੈਂਦੀ ਹੈ। ਹੁਣ ਡਾਕਟਰ ਧਰਮਵੀਰ ਗਾਂਧੀ ਕਹਿੰਦੇ ਮੈਂ ਉੱਥੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਜਿਹੜੇ ਰੇਲ ਮੰਤਰੀ ਨੇ ਸ਼੍ਰੀ ਵੈਸ਼ਨਵ ਤੇ ਉਪ ਮੰਤਰੀ ਨੇ ਜਿਹੜੇ ਜੀ ਰਵਨੀਤ ਬਿੱਟੂ, ਉਹਨਾਂ ਨਾਲ। ਤੇ ਬਰਨਾਲੇ ਸਟਾਪੇਜ ਨਹੀਂ ਸੀਗਾ ਰੇਲ ਦਾ ਜੀ, ਤੇ ਜਿਹੜੇ ਐਮਪੀ ਨੇ
ਮੀਤ ਹੇਰ ਜੀ ਜੀ
ਮੀਤ ਹੇਰ, ਉਹਨਾਂ ਨੇ ਵਿਰੋਧ ਵੀ ਕੀਤਾ ਸੀ ਵੀ ਇੱਥੇ ਰੁਕਣੀ ਚਾਹੀਦੀ ਹੈ। ਕਹਿੰਦੇ ਮੈਨੂੰ ਹੁੰਗਾਰਾ ਮਿਲ ਗਿਆ, ਛੇਤੀ ਖੁਸ਼ਖਬਰੀ ਮਿਲੇਗੀ ਉਹਨੂੰ ਲੈ ਕੇ। ਥੋੜੀ ਜਾਣਕਾਰੀ ਸਾਥ ਸਾਂਝੀ ਕੀਤੀ ਹੈ ਜੀ।
ਚਲੋ ਇਹ ਇਹ ਵਧੀਆ, ਇਹ ਚੰਗੀ ਗੱਲ ਕੀਤੀ ਹੈ ਜੀ। ਦੇਖੋ ਪਟਿਆਲੇ ਵੀ ਰੁਕੇਗੀ ਉਹ ਤੇ ਆ ਬਹੁਤੇ ਥਾਵਾਂ ਤੇ ਨਹੀਂ ਰੁਕਣਾ ਉਹਨੇ, ਤੇ ਜੇ ਬਰਨਾਲਾ ਰੁਕੇਗੀ ਤਾਂ ਬਰਨਾਲਾ ਵਾਸੀਆਂ ਦੀ ਜਿਹੜੀ ਚਿਰੋਕਣੀ ਮੰਗ ਹੈਗੀ ਹੈ ਉਹ ਪੂਰੀ ਹੋਏਗੀ ਜੀ।
ਜੀ
ਤੇ ਵਧੀਆ ਖਬਰ ਤੁਸੀਂ ਸੁਣਾਈ ਹੈ ਜੀ।
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਸਾਲ ਪਹਿਲੇ ਮਹੀਨੇ ਦੇ ਵਿੱਚ ਹੀ ਭਾਰਤ ਦੌਰੇ ਦੇ ਉੱਤੇ ਆਣਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਨਿੱਜਰ ਦਾ ਕਤਲ ਹੁੰਦਾ, ਕਾਫੀ ਵਿਵਾਦ ਦੇਖਣ ਨੂੰ ਮਿਲਦਾ, ਤਣਾਅ ਵੱਧ ਜਾਂਦਾ। ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ ਟਰੂਡੋ, ਕਾਫੀ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਸੀ ਜੀ ਉਹ ਭਾਰਤ ਦੇ ਖਿਲਾਫ, ਪਰ ਹੁਣ ਚੰਗੇ ਰਿਸ਼ਤੇ ਬਣਾਉਣ ਦੇ ਵਿੱਚ ਭਾਰਤ ਲੱਗਿਆ ਹੈ ਜੀ।
ਜੀ। ਇਹ ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਜੋਹਾਨਸਬਰਗ ਦੱਖਣੀ ਅਫਰੀਕਾ 'ਚ ਮਿਲੇ ਸੀਗੇ ਜੀ ਟਵੰਟੀ ਸਮਿਟ ਜਿਹੜਾ ਸਿਖਰ ਸੰਮੇਲਨ ਦੇ ਵਿੱਚ, ਉਹ ਉਦੋਂ ਮੋਦੀ ਸਾਹਿਬ ਨੇ ਹੀ ਜਿਹੜਾ ਸੀਗਾ ਉਹਨਾਂ ਨੂੰ ਸੱਦਾ ਦਿੱਤਾ ਸੀ ਮਾਰਕ ਕਾਰਨੀ ਨੂੰ ਵੀ ਤੁਸੀਂ ਆਓ। ਤਾਂ ਅਗਲੇ ਸਾਲ ਦੇ ਆਰੰਭ 'ਚ ਹੀ ਉਹਨਾਂ ਨੇ ਕਹਿ ਦਿੱਤਾ ਹੈ, ਹੁਣ ਸੰਕੇਤ ਜਿਹੜੇ ਮਿਲੇ ਨੇ ਸਰਕਾਰੀ ਤੌਰ ਉੱਤੇ ਵੀ ਉਹ ਆਉਣਗੇ। ਤੇ ਇਹ ਬਹੁਤ ਵਧੀਆ ਖਬਰ ਹੈ ਜੀ ਸਾਡੇ ਖਾਸ ਕਰਕੇ ਜਿਹੜੇ ਵਿਦਿਆਰਥੀ ਨੇ ਸਾਡੇ ਵੱਡੇ ਪੱਧਰ ਤੇ ਜਿਹੜੇ ਕੈਨੇਡਾ ਦੇ ਵਿੱਚ ਭਾਰਤੀ ਵਸੇ ਹੋਏ ਨੇ, ਖਾਸ ਕਰਕੇ ਪੰਜਾਬੀ, ਤੇ ਇਹ ਚੰਗੀ ਗੱਲ ਹੈ ਜੀ ਵੀ ਉਹਨਾਂ ਨੂੰ ਰਾਹਤ ਮਿਲ ਗਈ। ਕਿਉਂਕਿ ਦੇਖੋ ਪਿਛਲੇ ਦਿਨਾਂ 'ਚ ਬਹੁਤ ਸਾਰੇ ਜਿਹੜੇ ਵਿਦਿਆਰਥੀਆਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਦੀ ਅਰਜ਼ੀਆਂ ਦੇ ਵਿੱਚ ਕੁਝ ਕਈ ਵਾਰੀ ਛੋਟੀ ਜਿਹੀ ਗਲਤੀ ਵੀ ਹੁੰਦੀ ਹੈ ਤੇ ਉਹ ਫਿਰ ਉਹ ਪ੍ਰਵਾਨ ਨਹੀਂ ਕਰਦੇ ਤੇ ਉਹ ਡਿਪੋਰਟ ਕਰ ਦਿੰਦੇ ਆ, ਦੇਸ਼ ਨਿਕਾਲਾ ਦੇ ਦਿੰਦੇ ਆ ਜੀ। ਤੇ ਹੁਣ ਉਹ 'ਚ ਰਾਹਤ ਮਿਲੇਗੀ ਜੀ ਕੁਛ।
ਜੀ। ਸੋ ਕਰਨਾਲ ਦੇ ਲਾੜੇ ਦੇ ਉੱਤੇ ਜੀ ਗੋਲੀਬਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਦੀ ਮੌਤ ਹੋ ਗਈ ਜੀ। ਲੁਧਿਆਣੇ ਦੇ ਪੰਜ ਬੰਦੇ ਸੀਗੇ ਜੋ ਜੀਰਕਪੁਰ ਤੋਂ ਗ੍ਰਿਫਤਾਰ ਕੀਤੇ ਗਏ ਨੇ
ਜੀ। ਇਹ ਇਹ ਬੜੀ ਦੁਖਦਾਈ ਘਟਨਾ ਹੈਗੀ ਆ ਇਸ ਤਰ੍ਹਾਂ ਦੀ। ਦੇਖੋ ਵੀਹ ਪੱਚੀ ਸਾਲ ਦੇ ਉਹ ਪੰਜ ਨੌਜਵਾਨ ਨੇ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਜੀ। ਇਹਦੇ ਵਿੱਚ ਉਹ ਉਹ ਪੰਤਾਲੀ ਮਿੰਟ ਕਰਨਾਲ ਦੇ ਵਿੱਚ ਉਸ ਲਾੜੇ ਦੇ ਘਰ ਦੇ ਵਿੱਚ ਤਿਆਰੀ ਚੱਲ ਰਹੀ ਸੀ ਕਿ ਵਿਆਹ ਦੀ, ਉੱਥੇ ਪੰਤਾਲੀ ਮਿੰਟ ਤੱਕ ਉਹਨਾਂ ਨੇ ਡਾਕਾ ਮਾਰਿਆ। ਪੰਤਾਲੀ ਮਿੰਟ ਦੇ ਵਿੱਚ ਉਹਨਾਂ ਨੇ ਜਿਹੜੇ ਲੁੱਟ ਲਏ, ਨਕਦੀ ਵੀ ਲੁੱਟ ਲਈ ਤੁਸੀਂ ਦੇਖੋ, ਤੇ ਜਿਹੜਾ ਗਹਿਣੇ ਆਪਣੇ ਉਹ 'ਚ ਕਰ ਲਏ। ਪੰਤਾਲੀ ਮਿੰਟ ਤੱਕ ਬੰਦੂਕ ਦੀ ਨੋਕ 'ਤੇ ਸਾਰਿਆਂ ਨੂੰ ਰੱਖਿਆ ਤੇ ਲਾੜੇ ਦੀ ਭੂਆ ਦੇ ਰਾਈਫਲ ਦਾ ਵੱਟ ਵੀ ਮਾਰਿਆ ਤੇ ਕਈਆਂ ਨੂੰ ਹੋਰਾਂ ਨੂੰ ਵੀ ਜ਼ਖਮੀ ਕੀਤਾ, ਤੇ ਫਿਰ ਜਾਂਦੇ ਹੋਏ ਗੋਲੀ ਵੀ ਮਾਰ ਗਏ, ਉਹਨੂੰ ਲਾੜੇ ਨੂੰ ਗੋਲੀ ਮਾਰਤੀ। ਲੇਕਿਨ ਬਚ ਗਿਆ ਉਹ ਮਤਲਬ, ਲੇਕਿਨ ਸੀਰੀਅਸ ਹੈਗਾ, ਉਹਦੀ ਹਾਲਤ ਜੀ ਗੰਭੀਰ ਬਣੀ ਹੋਈ ਹੈ, ਲੇਕਿਨ ਖਤਰੇ ਤੋਂ ਬਾਹਰ ਹੈ। ਮਤਲਬ ਹੁਣ ਉਹ ਉਸ ਤਰ੍ਹਾਂ ਦਾ ਜਾਨ ਨੂੰ ਕੋਈ ਖਤਰਾ ਨਹੀਂ ਹੈ। ਤੁਸੀਂ ਦੇਖੋ ਵੀ ਉਹ ਲੁਧਿਆਣੇ ਦੇ ਬੰਦੇ ਜਾ ਕੇ ਕਰਨਾਲ ਵਾਰਦਾਤ ਕਰਦੇ ਨੇ ਤੇ ਫਿਰ ਉਹ ਫੜੇ ਜਾਂਦੇ ਆ ਜ਼ੀਰਕਪੁਰ। ਤੇ ਤੁਸੀਂ ਦੇਖੋ ਵੀ ਕਿਹੋ ਜਿਹਾ ਟਾਈਮ ਆ ਗਿਆ ਕਿ ਉਹ ਸਖਤ ਮਿਹਨਤ ਨਹੀਂ ਕਰਦੇ, ਸਗੋਂ ਦੂਜੇ ਪਾਸੇ ਲੋਕਾਂ ਨੂੰ ਲੁੱਟ ਕੇ ਜਿਹੜਾ ਹੈਗਾ ਆਪਣੀ ਉਪਜੀਵਕਾ 'ਚ ਆਪਣਾ ਜਿਹੜਾ ਹੈ ਭਵਿੱਖ ਲੱਭਦੇ ਰਹੇ ਨੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।